ਮਾਵਾਂ ਧੀਆਂ ਦੀਆਂ ਕਈ ਗੱਲਾਂ ਬਾਤਾਂ ਹੁੰਦੀਆਂ, ਉਹ ਉਧਰੋਂ ਗੱਲਾਂ ਬਾਤਾਂ ਮਾਰ ਕੇ ਤੇ ਚੱਲ ਜਾਂਦੀ, ਉਹ ਨਾ ਟਾਈਮ ਹੋਊ ਉਹਦਾ।
ਟਾਈਮ ਕਿਉਂ ਨਹੀਂਗਾ? 2 ਮਿੰਟ ਬੰਦਾ ਚਾਹ ਪੀ ਕੇ ਚਲ ਜਾਂਦਾ ਜੇ ਕਿਸੇ ਦੇ ਘਰ ਆਉਣਾ ਹੋਵੇ ਤੇ। ਪੋਚੇ ਜੇ ਨਾ ਪਾਈ ਜਾਓ, ਤੁਹਾਡੀ ਭੈਣ ਵਾ ਨਾ ਤਾਂ ਪੋਚੇ ਪਾਉਂਦੇ ਜੇ। ਜੇ ਮੇਰੀ ਭੈਣ ਹੁੰਦੀ ਨਾ, ਤੁਸੀਂ ਤਾਂ ਉੱਚੇ ਹੋ ਹੋ ਗੱਲਾਂ ਕਰਨੀਆਂ ਸੀ ਵੀ ਤੇਰੀ ਭੈਣ ਲਾਗੋਂ ਹੋ ਕੇ ਚਲ ਗਈ ਆ।
ਮੇਰੀ ਗੱਲ ਸੁਣ, ਤੇ ਜਦੋਂ ਮਾਤਾ ਇੱਧਰ ਰਹਿੰਦੀ ਸੀ ਤੇ ਭੈਣ ਇੱਧਰ ਹੀ ਆਉਂਦੀ ਸੀ, ਉਹਨਾਂ ਨਾਲ ਜਾਂਦੀ ਸੀ?
ਜਾਂਦੀ ਕਿਉਂ ਨਹੀਂ ਸੀ? ਜਾਂਦੀ ਹੋ ਕੇ ਹੀ ਜਾਂਦੀ ਹੁੰਦੀ ਸੀ। ਹਾਂ, ਗੱਲਾਂ ਛੱਡ ਦੋ ਤੁਸੀਂ।
ਓਏ ਐਵੇਂ ਲੜਾਈ ਵਾਲੀਆਂ ਰਮਨ ਗੱਲਾਂ ਨਾ ਕਰ।
ਵੇਖ ਲਾ, ਫੇਰ ਆਪਣੇ ਜੀਆਂ ਦਾ ਹੀ ਦੁੱਖ ਹੁੰਦਾ ਨਾ, ਮਾਂ ਦੀ ਤੇ ਭੈਣ ਦੀ ਗੱਲ ਕਰਨੀ ਆ। ਚੱਲ ਜੇ ਭਤੀਆ ਆਇਆ ਸੀ, ਉਹ ਜਾ ਕੇ ਕੀ ਆਖੂਗਾ ਵੀ ਵੱਡਿਆਂ ਵਾਲ ਬਿਲਕੁਲ ਆਉਣ ਜਾਣ ਹੈ ਨਹੀਂ, ਨਾਲ ਲੈ ਕੇ ਆਉਂਦੀ, ਅਸੀਂ ਚਾਹ ਪਾਣੀ ਪਿਆਲਦੇ।
ਰਮਨ, ਲੋਕਾਂ ਕੋਲ ਟਾਈਮ ਹੀ ਓਨਾ ਕੁ ਵਾ। ਤੈਨੂੰ ਵੀ ਇਹ ਗੱਲ ਦਾ ਪਤਾ ਵਾ, ਅਸੀਂ ਕਿਤੇ ਜਾਂਦੇ ਤਾਂ ਅਸੀਂ ਝੱਟ ਜਿੱਧਰ ਜਾਈਦਾ ਉਧਰੋਂ ਬਹਿ ਕੇ ਤੇ ਮਿੰਟੋ ਮਿੰਟੀ ਆਪਣੇ ਘਰ ਆ ਜਾਈਦਾ।
ਚੱਲ ਅੱਜ ਉਹਨਾਂ ਕੋਲ ਟਾਈਮ ਹੈ ਨਹੀਂ ਨਾ, ਕੱਲ ਨੂੰ ਜਦੋਂ ਮੁੰਡੇ ਦਾ ਵਿਆਹ ਕਰਨਾ ਨਾ, ਫੇਰ ਟਾਈਮ ਉਹਦੇ ਕੋਲ ਹੋ ਜਾਣਾ ਵਾ, ਫੇਰ ਵੇਖੀਂ ਦੌੜੀ ਆਉਂਦੀ, ਮਾਂ ਤੁਹਾਡੀ ਨੇ ਵੀ ਆਉਣਾ ਵਾ ਵੀ ਆਹ ਪਾਓ ਮੁੰਡੇ ਨੂੰ, ਆਹ ਉਹਦੀ ਘਰ ਦੀ ਨੂੰ ਪਾਓ। ਫੇਰ ਮੇਰੇ ਕੋਲ ਆਸ ਨਾ ਰੱਖਿਓ, ਜਿੱਦਾਂ ਹੁਣ ਉਧਰੋਂ ਹੋ ਕੇ ਜਾਂਦੀ ਨਾ, ਫੇਰ ਉਹੋ ਹੀ ਜਾਣਗੇ, ਫੇਰ ਮੈਂ ਨਹੀਂ ਜਾਂਦੀ।
ਮੇਰੀ ਗੱਲ ਸੁਣ, ਜੇ ਮਾਤਾ ਇੱਧਰ ਰਹਿੰਦੀ ਸੀ ਤਾਂ ਤੂੰ ਇੱਧਰ ਨਹੀਂ ਸੀ ਉਹਦੇ ਪੈਰ ਲੱਗਣ ਦਿੰਦੀ, ਜੇ ਹੁਣ ਉੱਧਰ ਚੱਲ ਗਈ ਤਾਂ ਹੁਣ ਤੂੰ ਕਹਿੰਦੀ ਵੀ ਰਿਸ਼ਤੇਦਾਰ ਕੋਈ ਨਹੀਂ।
ਮੈਂ ਮਾਤਾ ਨੂੰ ਕੀ ਗੋਲੀ ਮਾਰੀ ਸੀ? ਚੰਗਾ ਭਲਾ ਤੇ ਰੋਟੀ ਪਾਣੀ ਇੱਥੇ ਮੈਂ ਦਿੰਨੀ ਹਾਂ, ਹੋਰ ਕੀ ਕਰਦੀ?
ਰੋਟੀ ਪਾਣੀ ਕਾਹਦਾ ਦਿੰਦੀ ਸੀ? ਜੇ ਉਹ ਵਿਚਾਰੀ ਭਾਂਡਾ ਟੀਂਡਾ ਮਾਂਜਦੀ ਸੀ ਤੇ ਫੇਰ ਖਾਂਦੀ ਸੀ।
ਤੇ ਜਿੱਥੇ ਰਹਿਣਾ ਵਾ ਮੇਰੀ ਇੱਕ ਗੱਲ ਸੁਣੋ, ਜਿੱਥੇ ਰਹਿਣਾ ਵਾ ਨਾ, ਮਾੜਾ ਮੋਟਾ ਹੱਥ ਹਿਲਾਉਣਾ ਹੀ ਪੈਂਦਾ ਹੁੰਦਾ ਵਾ।
ਹੋਰ ਪਲੰਘ ਤੇ ਦਿੰਦੀ ਸੀ ਤੂੰ ਰੋਟੀ?
ਨਾਲੇ ਚੰਗੀ ਭਲੀ ਘੋੜੇ ਵਰਗੀ ਤੇ ਹੈਗੀ ਸੀ, ਉਹਨੂੰ ਕੀ ਹੋਇਆ ਸੀਗਾ? ਜਦੋਂ ਬਾਹਰ ਸ਼ਰੀਕਾਂ ਦੇ ਘਰ ਜਾਣਾ ਵਾ, ਜਾ ਕੇ ਮੂੰਹ ਜੋੜ ਜੋੜ ਗੱਲਾਂ ਕਰਨੀਆਂ ਵਾ ਨਹੁੰਆਂ ਦੀਆਂ, ਉਦੋਂ ਨਹੀਂ ਉਹਨੂੰ ਕੁਝ ਹੁੰਦਾ। ਤੇ ਜੇ ਘਰ ਕੰਮ ਕਰ ਲੈਂਦੀ, ਫਿਰ ਕੀ ਆਖਰ ਆ ਗਈ?
ਮੇਰੀ ਗੱਲ ਸੁਣ, ਤੈਨੂੰ ਪਤਾ ਨਾ ਵੀ ਉਹਦੀ ਲੱਤ ਦਰਦ ਕਰਦੀ ਆ।
ਲੱਤ ਕਰਦੀ ਆ ਤੇ ਜ਼ੁਬਾਨ ਨਹੀਂ ਕਰਦੀ ਜਦੋਂ ਗੱਲਾਂ ਕਰਨੀਆਂ ਹੁੰਦੀਆਂ?
ਨਹੀਂ, ਕਾਹਦੀ ਗੱਲਾਂ ਕੀਤੀਆਂ? ਕਾਹਦੀਆਂ ਕੀਤੀਆਂ, ਦੱਸ।
ਸਾਰੇ ਮੈਨੂੰ ਦੱਸਦੇ ਆ ਜਿਨ੍ਹਾਂ ਦੇ ਘਰ ਜਾਂਦੀ ਆ।
ਤੈਨੂੰ ਆਪਣੇ ਕੋਲੋਂ ਲਾ ਲਾ ਕਰੀ ਜਾਂਦੀ ਆ।
ਉਹੀ ਗੱਲ ਨਾ, ਮਾਂ ਗੱਲਾਂ ਕਰੇ ਵੀ ਤੇ ਪਰਦੇ ਪਾਉਣੇ ਆ, ਤੇ ਮੈਂ ਭਾਵੇਂ ਨਾ ਵੀ ਕਰਾਂ ਤੇ ਮੇਰੇ ਕੋਲ ਤਾਂ ਉੱਚੇ ਹੋ ਹੋ ਦੱਸਣੀਆਂ ਵੀ ਇਹ ਇਦਾਂ ਆਂਦੀ ਆ, ਇਹ ਇਦਾਂ ਆਂਦੀ ਆ।
ਹੁਣ ਜਿੰਨੀ ਤੂੰ ਜ਼ੁਬਾਨ ਚਲਾਉਣੀ ਆ ਨਾ, ਮਾਤਾ ਇਸੇ ਦੁੱਖੋਂ ਘਰੋਂ ਨਿਕਲ ਗਈ ਆ।
ਚੱਲ ਗਈ ਤੇ ਗਈ ਰਵੇ, ਉਧਰ ਫੇਰ ਬੜੀ ਸੁਖੀ ਬੈਠੀ ਆ। ਭਾਵੇਂ ਦੱਸੇ ਤੇ ਭਾਵੇਂ ਨਾ ਦੱਸੇ, ਮੈਨੂੰ ਸਭ ਕੁਝ ਪਤਾ ਵਾ ਵੀ ਉਧਰ ਕੀ ਖਾਣ ਡਈ ਆ। ਕੰਮ ਕਰਦੀ ਆ ਤੇ ਰੋਟੀ ਮਿਲਦੀ ਆ, ਨਹੀਂ ਤੇ ਚੁੱਪ ਕਰਕੇ ਮੰਜੇ ਤੇ ਬੈਠੀ ਰਹਿੰਦੀ ਆ।
ਚੱਲ ਜੇ ਕਰਦੀ ਆ ਤੇ ਖਾਂਦੀ ਆ।
ਤੇ ਇੱਧਰ ਕਰਦੇ
ਤੇ ਨਹੀਂ, ਮੇਰੀ ਗੱਲ ਸੁਣ, ਫਿਰ ਤੇਰੇ 'ਚ ਤੇ ਉਹ 'ਚ ਕੀ ਫਰਕ ਰਹਿ ਗਿਆ?
ਨਹੀਂ।
ਹਾਂ।
ਜਿੱਥੇ ਰਹਿਣਾ ਨਾ ਸਦਾ, ਉੱਥੇ ਸਬਜ਼ੀ ਵੀ ਕੱਟ ਕੇ ਦੇਣੀ ਪੈਣੀ, ਉੱਥੇ ਚਾਰ ਭਾਂਡੇ ਵੀ ਮਾਂਜਣੇ ਪੈਣੇ, ਕਿਤੇ ਬੰਦਾ ਬਿਮਾਰ ਵੀ ਹੋ ਸਕਦਾ, ਰੋਟੀਆਂ ਵੀ ਪਕਾਉਣੀਆਂ ਪੈਂਦੀਆਂ।
ਮੇਰੀ ਗੱਲ ਸੁਣ, ਬਿਮਾਰ ਹੁੰਦਾ ਇੱਕ ਦਿਨ, ਦੋ ਦਿਨ, ਇਹ ਥੋੜਾ ਵੀ ਮਾਤਾ ਜੇ ਹੁਣ ਇੱਥੇ ਆ ਤੇ ਉਹਨਾਂ ਦਿਨ ਬਿਮਾਰ ਹੀ ਰਹਿਣਾ।
ਕਿੰਨੇ ਕੁ ਦਿਨ ਮੈਂ ਬਿਮਾਰ ਪਈ ਸੀ?
ਹਾਂ।
ਕਿੰਨਾ ਕੰਮ ਕਰਦੀ ਹੁੰਦੀ ਸੀ। ਤੁਸੀਂ ਤਾਂ ਉਹਦਾ ਕੰਮ ਉਹੀ ਮੰਜ ਤੇ ਚਾੜਿਆ, ਜਿਹੜਾ ਮੈਂ ਕਰਦੀ ਸੀ ਉਹ ਨਹੀਂ ਕੰਮ ਹੈਗਾ।
ਨਹੀਂ, ਜਿੱਦਣ ਦੀ ਉਹ ਗਈ ਆ, ਉਦਣ ਦੀ ਬਿਮਾਰ ਨਹੀਂ ਪਈ ਮੁੜ ਕੇ ਤੂੰ ਫਿਰ।
ਹੁਣ ਤੇ ਮੈਨੂੰ ਪਤਾ ਵੀ ਮੈਨੂੰ ਕਰਨਾ ਪੈਣਾ, ਜੇ ਬਿਮਾਰ ਵੀ ਹੋਊਂ ਤਾਂ ਵੀ ਮੈਨੂੰ ਕਰਨਾ ਪੈਣਾ, ਕਿਸੇ ਨੇ ਨਹੀਂ ਆਣ ਕੇ ਕਰਕੇ ਜਾਣਾ।
ਓਏ, ਸਿਰਫ ਜਨਾਨੀਆਂ ਦਾ ਪੱਜ ਹੁੰਦਾ ਵਾ।
ਫਿਰ ਤੁਹਾਨੂੰ ਪਤਾ ਹੋਊਗਾ, ਤੁਸੀਂ ਪੱਜ ਲਾਉਂਦੇ ਹੋਵੋਗੇ।
ਪੱਜ ਲਾਉਂਦੇ ਹੋਵੋਗੇ ਇੱਥੇ।
ਇਹ ਨਹੀਂ ਗਲਤੀ ਕੱਢੀ ਵੀ ਭੈਣ ਨੂੰ ਆਉਣਾ ਚਾਹੀਦਾ ਸੀਗਾ, ਉਹਦੀ ਗਲਤੀ ਆ।
ਚੱਲ ਆ ਜਾਊਗੀ।
ਆਉਣਾ ਉਦੋਂ ਆ ਨਾ ਜਦੋਂ ਸਾਡੀ ਲੋੜ ਪਈ, ਓਨਾ ਚਿਰ ਨਹੀਂ ਆਉਣਾ ਉਹਨੇ। ਤੇ ਫਿਰ ਮੈਂ ਭਜਾਊਂਗੀ ਇੱਥੋਂ ਜਦੋਂ ਆਊਗੀ।
ਨਹੀਂ, ਜਦੋਂ ਉਹ ਆਉਂਦੀ ਸੀ ਤੇ ਕਹਿੰਦੀ ਸੀ ਵੀ ਉਹ ਦੂਜੀ ਮਾੜੀ ਆ, ਉਧਰ ਕਿਉਂ ਨਹੀਂ ਜਾਂਦੀ?
ਤੇ ਜਾਂਦੀ ਤੇ ਹੈਗੀ ਸੀ, ਉਹਨੂੰ ਚਾਹ ਪਾਣੀ ਨਹੀਂ ਮਿਲਦਾ, ਉਹਨੂੰ ਰੋਟੀ ਪਾਣੀ ਨਹੀਂ ਮਿਲਦਾ, ਭੁੱਖੀ ਜਾਂਦੀ ਹੁੰਦੀ ਸੀ।
ਉਹ ਜਿੱਦਣ ਉਹਦਾ ਫੋਨ ਆਇਆ ਤੇ ਤੈਨੂੰ ਤਾਂ ਬਿਮਾਰੀ ਪੈ ਜਾਂਦੀ ਸੀ।
ਚੰਗਾ ਚੰਗਾ, ਮੈਨੂੰ ਬਿਮਾਰੀ ਪੈ ਜਾਂਦੀ ਸੀ ਨਾ, ਹੁਣ ਉਧਰੋਂ ਪਕੌੜੇ ਖਾ ਕੇ ਚਲ ਜੇ।
ਤੇ ਜਾਂਦੀ ਆ।
ਮੇਰੀ ਸੁਣ ਲਓ ਗੱਲ, ਜੇ ਕੱਲ ਨੂੰ ਕਿਹਾ ਨਾ ਦਿਨਾਂ ਵਾਰਾਂ ਦੇ ਵੀ ਚੱਲ, ਤੇ ਮੇਰੇ ਤੋਂ ਬੁਰਾ ਕੋਈ ਨਹੀਂ ਜੇ। ਜਿੱਦਾਂ ਹੁਣ ਉੱਥੋਂ ਵਾਪਸ ਹੁੰਦੀ ਆ ਨਾ, ਉਦਾਂ ਹੀ ਕਾਰਡ ਦੇ ਕੇ ਪਰਾਂ ਨੂੰ ਚਲ ਜੇ।
ਬਾਊ, ਤੈਨੂੰ ਜਾਣਾ ਹੀ ਪੈਣਾ ਵਾ।
ਮੈਂ ਨਹੀਂ ਜਾਣਾ।
ਵੇਖੀਂ।
ਆ ਜਾਣਾ ਪੈਣਾ ਵਾ, ਤਰਲੇ ਨਾ ਕੱਢਦੀ ਫਿਰਾਂ ਮੈਂ ਇਹਨਾਂ ਦੇ।
ਜਿੱਦਣ ਉਹ ਦੂਜੀ ਗਈ ਨਾ, ਤੂੰ ਭੱਜੀ ਜਾਣਾ ਵਾ ਵੀ ਕਿਤੇ ਮੈਂ ਨਾ ਪਿੱਛੇ ਰਹਿ ਜਾਂ।
ਮੈਂ ਨਹੀਂ ਜਾਣਾ। ਹੁਣ ਦੂਜੀ ਦੇ ਘਰੋਂ ਹੋ ਕੇ ਮੁੜ ਕੇ ਜਾਂਦੀ ਆ ਨਾ, ਮੇਰਾ ਘਰ ਨਹੀਂ ਲੱਭਦਾ ਉਹਨੂੰ? ਤੇ ਉਹ ਵੀ ਹੈਗੇ
ਰਮਨ, ਜਿੱਦਣ ਸਾਡੇ ਵੱਲ ਸੀ ਮਾਤਾ, ਉਦਣ ਸਾਡੇ ਵੱਲ ਆਉਂਦੀ ਸੀ, ਉਹਦੇ ਵੱਲ ਜਾਂਦੀ ਸੀ ਉਹ?
ਆਹ ਜੋੜੇ ਹੱਥ, ਤੁਸੀਂ ਨਹੀਂ ਹਟ ਸਕਦੇ। ਤੁਸੀਂ ਉਹਨਾਂ ਦੀਆਂ ਸਿਫਤਾਂ ਕਰਨੀਆਂ, ਮੇਰੀ ਮਾਂ ਚੰਗੀ, ਮੇਰੀ ਭੈਣ ਚੰਗੀ, ਘਰ ਦੀ ਨਹੀਂ ਚੰਗੀ। ਜਿਹਦੇ
ਮੈਂ ਤੇ ਸੋਚਿਆ ਬਾਹਰੋਂ ਆਇਆ ਹਾਂ, ਮੈਂ ਕਿਹਾ ਚਾਹ ਪੀਣਾ ਘੁੱਟ।
ਚਾਹ ਪੀਣਾ ਵਾ।
ਕਰ ਛੜਿਆ।
ਸੱਚੀਆਂ ਗੱਲਾਂ ਕਰਾਂ ਨਾ, ਫੇਰ ਤੁਹਾਨੂੰ ਮਿਰਚਾਂ ਏਦਾਂ ਹੀ ਲੱਗਣੀਆਂ ਵਾ। ਹੁਣ ਵੇਖ, ਜਰੀਆਂ ਨਹੀਂ ਗਈਆਂ। ਗਲਤ ਤੇ ਭੈਣ ਤੁਹਾਡੀ, ਪਹਿਲਾਂ ਕੱਲੀ ਆਈ, ਉਦਣ ਹੋ ਕੇ ਚਲ ਗਈ, ਮੁੜ ਕੇ ਖਸਮ ਨੂੰ ਲੈ ਕੇ ਆਈ, ਫੇਰ ਹੋ ਕੇ ਚਲ ਗਈ। ਉਹਨੂੰ ਨਹੀਂ ਪਤਾ ਵੀ ਮੇਰੇ ਦੋ ਭਰਾ ਵਾ, ਦੋਵਾਂ ਵੱਲ ਜਾਵਾਂ। ਚੱਲ ਕੋਈ ਨਹੀਂ, ਹੁਣ ਇੱਕੋ ਹੀ ਮਿਲੂਗਾ, ਦੂਜੇ ਦੀ ਆਸ ਨਾ ਰੱਖੇ। ਭਾਵੇਂ ਘਰ ਵਿੱਚ ਕਪੱਤ ਪਏ, ਜਾਣ ਮੈਂ ਤੁਹਾਨੂੰ ਵੀ ਨਾ ਦਿੱਤਾ। ਇਹ ਮੇਰੀ ਕੰਨ ਖੋਲ ਕੇ ਗੱਲ ਸੁਣ ਲਓ ਇੱਕ।
ਹਾਏ ਹਾਏ, ਔਂਤਰੀ ਮੁਸੀਬਤ ਮੇਰੇ ਵਾਸਤੇ ਹੀ ਆ। ਮੈਂ ਹੀ ਪੱਥਰ ਦੀ ਲੱਭਦੀ ਆ ਸਾਰਿਆਂ ਨੂੰ। ਹਰ ਕੋਈ ਮੇਰੇ ਤੇ ਹੀ ਹੈਵੀ ਹੁੰਦਾ ਵਾ ਵੀ ਇਹਨੂੰ ਗੱਲਾਂ ਕਰ ਲਓ ਜਿੰਨੀਆਂ ਕਰ ਹੁੰਦੀਆਂ ਵਾ। ਜੇ ਮੈਂ ਕੱਲੀ ਆ, ਸਾਰੇ ਘਰ ਦੇ ਕੰਮ ਔਂਤਰੇ ਜਿੱਥੇ ਕਰਨੇ ਮੈਂ ਹੀ ਕਰਨੇ ਆ, ਮੈਂ ਕਿੱਡੀ ਕੁ ਪੱਥਰ ਦੀ ਆ। ਤੋ ਗੱਲਾਂ ਕਰਦੀ ਆ, ਕਦੀ ਮਨਜਿੰਦਰ ਨੂੰ ਸਿਖਾ ਦਿੰਦੀ ਆ, ਕਦੀ ਮੁੰਡੇ ਦੇ ਕੰਨ ਭਰ ਦਿੰਦੀ ਆ। ਤੇ ਮੁੰਡੇ ਦਾ ਹਾਲ ਵੇਖ, ਉਹ ਮੇਰੇ ਗਲ ਪੈਣ ਡਿਆ, "ਮੰਮੀ, ਤੁਸੀਂ ਦਾਦੀ ਨਾਲ ਏਦਾਂ ਕੀਤਾ, ਮੰਮੀ, ਤੁਸੀਂ ਦਾਦੀ ਨਾਲ ਏਦਾਂ ਕੀਤਾ।" ਨਾ ਦਾਦੀ ਦੀਆਂ ਸੁਣੀ ਜਾਂਦੇ ਸਾਰੇ, ਮੇਰੀਆਂ ਤੇ ਕੋਈ ਸੁਣਦਾ ਹੀ ਨਹੀਂਗਾ। ਹੁਣ ਮੈਂ ਦੱਸ ਕੀ ਕਰਾਂ? ਆਪ ਤੇ ਕੱਪੜੇ ਪਾ ਕੇ ਮਜ਼ੇ ਨਾਲ ਟਾਈਮ ਨਾਲ ਨਿਕਲ ਗਈ ਆ। ਹੁਣ ਪੰਜ ਸੱਤ ਘਰ ਫਿਰ ਕੇ ਨਾ ਬਿੱਲੀ ਵਾਂਗੂ ਆਣ ਕੇ ਬਹਿ ਜਾਣਾ ਚੌਂਕੜੇ ਮਾਰ ਕੇ, "ਲਿਆ ਹੁਣ ਰੋਟੀ ਗਰਮ ਗਰਮ।" ਤੇ ਜੇ ਮੈਂ ਗਰਮ ਗਰਮ ਨਾ ਦਿੱਤੀ ਤੇ ਮੁੰਡੇ ਨੇ ਵੀ ਅੱਖਾਂ ਕੱਢਣੀਆਂ ਮੇਰੇ ਵੱਲ ਤੇ ਪੋਤੇ ਨੇ ਵੀ ਕੱਢਣੀਆਂ ਵਾ। ਹਾਏ ਹਾਏ ਰੱਬਾ, ਆਹ ਤੇ ਮੁਸੀਬਤ ਹੀ ਪਾ ਲਈ ਆ ਮੈਂ। ਉਹਦੇ ਵੱਲ ਰਹਿੰਦੀ ਸੀ ਨਾ ਵੱਡੀ ਵੱਲ, ਚੰਗੀ ਸੀ ਸਗੋਂ। ਉਹ ਵਾਹਵਾ ਨਾਲੇ ਰੋਟੀਆਂ ਪਕਾਉਂਦੀ ਸੀਗੀ, ਨਾਲੇ ਸਾਰੇ ਕੰਮ ਕਰਾਉਂਦੀ ਸੀ ਇਹਦੇ ਕੋਲ, ਤੇ ਉੱਥੇ ਚੰਗੀ ਸੈੱਟ ਸੀਗੀ। ਇਹਨੂੰ ਤਰਸ ਆ ਗਿਆ ਵੀ ਮੈਂ ਲੈ ਆਵਾਂ ਦਵਾ ਦਵ। ਹੁਣ ਸਾਡੇ ਘਰ ਵਿੱਚ ਆਣ ਕੇ ਕੰਮ ਖਰਾਬ ਕਰਤਾ ਵਾ ਨਾ। ਹੁਣ ਪਤਾ ਨਹੀਂ ਇਹਨੇ ਕਿਹੜੇ ਮੂੰਹ ਨਾਲ ਬੋਲਣਾ ਵਾ। ਜੇ ਮੁੰਡੇ ਨੇ ਆਪਣੇ ਪਿਓ ਨੂੰ ਦੱਸਤਾ ਨਾ, ਸੌ ਸੌ ਗੱਲ ਸੁਣਾਉਣੀ ਇਹਨੇ ਆਣ ਕੇ ਮੈਨੂੰ। ਹਾਏ ਮਨਾ, ਕੀ ਕਰਾਂ ਮੈਂ? ਕੋਈ ਗੱਲ ਨਹੀਂ, ਕਰ ਲੈਣ ਗੱਲਾਂ, ਮੈਨੂੰ ਕਿਹੜੀ ਗੱਲ ਨਹੀਂ ਆਉਂਦੀ ਗਾੜੀ, ਮੈਂ ਵੀ ਜਵਾਬ ਘੜ ਕੇ ਰੱਖੇ ਆ। ਸੁਣ ਲੈਣ ਫਿਰ ਮੇਰੇ ਕੋਲ ਵੀ।
ਪਾਪਾ।
ਹਾਂ ਪੁੱਤ।
ਸੁੱਤੇ ਜੇ?
ਓਏ ਆਹੋ ਯਾਰ, ਅੱਖ ਲੱਗ ਗਈ ਮਾੜੀ ਜਿਹੀ, ਬਾਹਰੋਂ ਆਇਆ।
ਅੱਛਾ, ਅੱਛਾ।
ਹਾਂ, ਦੱਸ।
ਉਹ ਮੈਂ ਤੁਹਾਡੇ ਨਾਲ ਗੱਲ ਕਰਨ ਆਇਆ ਸੀ।
ਕਾਹਦੀ?
ਵੀ ਆਇਆ ਨਹੀਂ ਸੀ ਦਾਦੀ ਦੇ ਪ੍ਰਾਹੁਣੇ ਆਏ ਜਿਹੜੇ?
ਆਹੋ।
ਉਹਨਾਂ ਦੀ ਮੰਮੀ ਕਿ ਸੇਵਾ ਨਹੀਂ ਕੀਤੀ ਚੰਗੀ ਤਰ੍ਹਾਂ।
ਓ ਯਾਰ, ਮੈਂ
ਨਾ ਕਿਤੇ ਠੰਡਾ ਪਿਆਲਿਆ ਵਾ, ਤੇ ਨਾ ਪਕੌੜੇ ਕੱਢੇ ਤੇ ਨਾ ਰੋਟੀ ਖਵਾਲੀ ਆ।
ਪਤਾ ਨਹੀਂ ਯਾਰ, ਮਾਂ
ਤੇ ਬਿਸਕੁਟਾਂ ਨਾਲ ਚਾਹ ਪਿਆਲਤੀ ਆ। ਉਹ ਗੱਲੋਂ ਨਾ ਮੈਨੂੰ ਦਾਦੀ ਨੇ ਕਿਹਾ ਸੀ ਵੀ ਮੈਨੂੰ ਭੂਆ ਨੂੰ ਫੋਨ ਲਾ ਕੇ ਦੇ। ਅੱਛਾ। ਤੇ ਮੈਂ ਭੂਆ ਦੇ ਸੱਦਣਾ ਵਾ, ਵੀ ਆਹ ਕੰਮ ਕਰਨ ਡਈ ਆ ਫੇਰ ਇਹ। ਸਭ ਕੁਝ ਘਰ ਲੈ ਕੇ ਰੱਖਿਆ ਸੀਗਾ। ਤੇ ਮੈਂ ਕਿਹਾ ਵੀ ਨਾ ਜਲੂਸ ਕੱਢੋ ਬਾਰ-ਬਾਰ ਆਪਣੇ ਘਰ ਦਾ, ਇਹ ਕੰਮ ਨਾ ਕਰੋ। ਤੇ ਮੈਂ ਕਿਹਾ ਮੰਮੀ ਨੂੰ ਮੈਂ ਸਮਝਾਉਣਾ ਵਾ।
ਯਾਰ ਕੀ ਕਰਾਂ ਯਾਰ ਸੈਰਸ, ਇੱਕ ਵਾਰੀ ਸਮਝਾਇਆ, ਦੋ ਵਾਰੀ ਸਮਝਾਇਆ, ਤੇਰੇ ਹੁੰਦਿਆਂ ਯਾਰ ਬੰਦਾ ਚੰਗਾ ਲੱਗਦਾ ਵਾ? ਇਹ ਤਾਂ ਹੁਣ ਆਪਣਾ ਹੀ ਬੰਦੇ ਦਾ ਦਿਮਾਗ ਕੰਮ ਕਰੇ ਤੇ ਫੇਰ ਹੀ ਆ ਨਾ, ਹੈਂ। ਜੇ ਕੋਈ ਭੈਣ ਭਰਾ ਹੀ ਜਾਂਦਾ ਵਾ ਤੇ ਯਾਰ ਕੋਈ ਕੀ ਲੈ ਜਾਂਦਾ ਚੁੱਕ ਕੇ ਇੱਥੋਂ ਕੋਈ?
ਕੀ ਉੱਥੇ ਕੀ ਲੈਣਾ ਚੁੱਕ ਕੇ, ਹੈਂ? ਅਗਲੇ ਤਾਂ ਕਹਿੰਦੇ ਵੀ ਨਹੀਂ ਖਾਣਾ, ਨਹੀਂ ਖਾਣਾ।
ਉਹੋ ਤੇ ਗੱਲ ਵਾ ਯਾਰ, ਅਸੀਂ ਯਾਰ, ਅਸੀਂ ਨਹੀਂ ਜਾ ਕੇ ਕਿਤੇ ਕਹਿੰਦੇ ਨਹੀਂ,
ਇਹਦਾ ਮਤਲਬ ਕੁਝ ਰੱਖਣਾ ਹੀ ਨਹੀਂ ਅੱਗੇ ਉਹਨਾਂ ਦੇ। ਹੈਂ? ਉਹ ਇੰਨੇ ਦਿਨ, ਉਹ ਇੰਨੇ ਚਿਰ ਆਏ ਸੀ ਵਿਚਾਰੇ ਉਹ, ਹੈਂ, ਕਿ ਦੋਹੀਂ ਸਾਲੀਂ ਮਸਾਂ ਫੇਰਾ ਮਾਰਿਆ ਉਹਨਾਂ ਨੇ।
ਉਹੋ ਤੇ ਗੱਲ ਵਾ।
ਤੇ ਉਹਨਾਂ ਸਿਫਤ ਕਰਨੀ ਜਾ ਕੇ ਤੇ ਵੀ ਬਿਸਕੁਟ ਸੜਿਆਂ ਨਾਲ ਚਾਹ ਪਿਆਲਤੀ ਸਾਨੂੰ, ਏਦਾਂ ਤੋਰਤਾ ਵਾ।
ਉਹ ਚੱਲ, ਬੀਬੀ ਦਾ ਭਤੀਜਾ ਤੇ ਭਾਵੇਂ ਨਾ ਹੀ ਕੂਏ, ਉਹਦੀ ਨੂੰਹ ਸੀ ਨਾ, ਉਹਨੇ ਜਾ ਕੇ 20-20 ਗੱਲਾਂ ਕਰਨੀਆਂ ਵਾ, ਠੀਕ ਨੀ? ਵੀ ਤੇਰੀ ਭੂਆ ਕੋਲ ਗਏ ਤੇ ਉਹਨਾਂ ਦਾ ਹਾਲ ਵੇਖ ਕੀ ਕੀਤਾ ਈ।
ਸਹੀ ਗੱਲ ਆ। ਉਹਨੇ ਤੇ ਗੱਲਾਂ ਕਰਨੀਆਂ ਕਰਨੀਆਂ ਆਪੇ।
ਉਹੋ ਤੇ ਗੱਲ ਆ ਯਾਰ, ਮੈਂ ਨਾ ਵੀ ਇਹੋ ਜਿਹੀਆਂ ਗੱਲਾਂ ਦਾ ਮੌਕਾ ਦੇਣਾ ਨਹੀਂ ਚਾਹੀਦਾ, ਪਰ ਮਾਂ ਤੇਰੇ ਦਾ ਦਿਮਾਗ ਹੋ ਗਿਆ ਖਰਾਬ।
ਤੇ ਭੂਆ, ਦਾਦੀ ਮੈਨੂੰ ਕਹਿਣ ਡਈ ਸੀ ਵੀ ਫੋਨ ਲਾ ਕੇ ਦੇ ਮੈਨੂੰ ਭੂਆ ਆਪਣੀ ਨੂੰ। ਉਹ ਮੈਂ ਕਿਹਾ ਵੀ ਕਿਉਂ ਸਾਡੇ ਘਰ ਕਪੱਤ ਪਾਉਣਾ ਵਾ? ਮੈਂ ਕਿਹਾ ਭੂਆ ਤੇ ਫੁੱਫੜ ਨੇ ਵੀ ਉਹ ਗੱਲਾਂ ਕਰਨੀਆਂ ਵੀ ਤੇਰਾ ਕੀ ਗੰਦ ਪਿਆ ਰੋਜ਼ ਦਾ, ਹੈਂ?
ਉਹੋ ਤੇ ਗੱਲ।
ਫੋਨ ਚੁੱਕ ਕੇ ਕਰ ਦਿੰਦੇ ਤੇ ਮੂੰਹ ਚੁੱਕ ਕੇ ਅਸੀਂ ਚੱਲ ਜਾਂਦੇ ਮਿੰਟੋ ਮਿੰਟੀ। ਉਹੀ ਗੱਲ ਵਾ।
ਮੇਰੀ ਗੱਲ ਸੁਣ ਲਾ, ਜੇ ਤੈਨੂੰ ਕਹੂਗੀ ਨਾ, ਤੂੰ ਹੁਣ ਫੋਨ ਨਾ ਕਰੀਂ।
ਉਹ ਮੈਂ ਨਹੀਂ ਫੋਨ ਕੀਤਾ। ਆਹੋ। ਤੁਸੀਂ ਮੰਮੀ ਨੂੰ ਇੱਕ ਵਾਰੀ ਸਮਝਾਉਣਾ ਚੰਗੀ ਤਰ੍ਹਾਂ।
ਉਹ ਯਾਰ, ਮੈਂ ਤੇ ਤੇਰੇ ਆਖੇ ਵੀ ਤੇਰੇ ਨਾਲ ਲੈ ਕੇ ਸਮਝਾ ਦੂੰ, ਹੋਰ ਕਿਸ ਤੋਂ ਵੱਧ ਕਹਿਣਾ। ਹੁਣ ਪੁੱਤ ਮੈਂ ਦੱਸ ਹੱਥੀਂ ਪੈਂਦਾ ਚੰਗਾ ਲੱਗਦਾ, ਉਹ ਵੀ ਸਿਆਣੀ ਬਿਆਣੀ ਆ, ਹੈਂ?
ਉਹੀ ਤੇ ਗੱਲ ਵਾ।
ਤੇ ਬੰਦਾ ਯਾਰ ਕੀ ਕਰੇ ਯਾਰ?
ਮੰਮੀ ਦੇ ਦਿਮਾਗ ਚੰਗੇ ਭਲੇ ਹੁੰਦੇ ਸੀ ਤੇ ਆਹ ਪਤਾ ਨਹੀਂ ਕੀ ਗੱਲਾਂ ਕਰਨ ਡਿਆ ਪਏ।
ਯਾਰ ਮੇਰੀ ਗੱਲ ਸੁਣ ਯਾਰ, ਐਵੇਂ ਸਿਆਣੇ ਆਖਿਆ ਵਾ, ਜੇ ਬਜ਼ੁਰਗ ਬੰਦੇ ਅੱਜ ਕੱਲ੍ਹ ਨਾ ਘਰਾਂ 'ਚ ਵਾਧੂ ਹੋ ਗਏ ਆ।
ਉਹ ਇਹ ਗਿਆ ਹੀ ਪਤਾ ਲੱਗਦਾ ਵਾਧੂ ਆ ਕਿ ਘੱਟ
ਵਾ। ਉਹੋ ਤੇ ਗੱਲ ਵਾ, ਜਿੰਨਾ ਚਿਰ ਬੀਬੀ ਉਧਰ ਸੀ ਨਾ, ਹਾਂ, ਤੇ ਵੇਖ ਲੈ ਘਰ ਤਾਲੇ ਲਾ ਕੇ ਜਾਣਾ ਪੈਂਦਾ ਸੀ, ਤੇ ਹੁਣ ਇਹਨੂੰ ਇੰਨੀ ਸ਼ਰਮ ਨਹੀਂ ਗੀ ਜਿੱਥੇ ਮਰਜ਼ੀ ਉੱਡੀ ਫਿਰਦੀ ਆ।
ਨਹੀਂ, ਮੈਨੂੰ ਤੇ ਇਹ ਸਮਝ ਨਹੀਂ ਆਉਂਦੀ, ਜਦੋਂ ਬੀਬੀ ਉਧਰ ਸੀਗੀ, ਤਾਂ ਸਾਰੇ ਕੰਮ ਮੰਮੀ ਕਰਨ ਹੀ ਡਈ ਸੀ।
ਹਾਂ, ਉਹੋ ਤੇ ਯਾਰ
ਝਾੜੂ ਵੀ, ਪੋਚੇ ਵੀ ਤੇ ਰੋਟੀ ਪਾਣੀ ਪਕਾਉਣ ਡਈ ਸੀ ਉੱਥੇ।
ਸਾਰੇ ਕੰਮ ਹੁੰਦੇ ਸੀ।
ਇੱਕ ਬੰਦਾ ਵੱਧ ਗਿਆ ਤੇ ਕੀ ਆਖਰ ਆ ਗਈ ਉੱਥੇ, ਬੰਦਾ ਪੁੱਛੇ?
ਯਾਰ, ਮੈਨੂੰ ਤੇ ਕੋਈ ਮਹਿਸੂਸ ਨਹੀਂ ਹੋਇਆ।
ਦੋ ਰੋਟੀ ਖਾਂਦੀ ਇੱਕ ਟਾਈਮ ਦੀ ਮਸਾਂ।
ਯਾਰ ਬੰਦਾ ਕੀ ਕਰੇ, ਮੈਂ ਤੇ ਨਾ ਬਹੁਤਾ ਲੱਕੋਂ ਫਾਹੇ ਆ ਗਿਆ।
ਸਾਈਡ ਤੇ ਹੋ ਕੇ ਵਿਚਾਰੀ ਬੈਠੀ ਰਹਿੰਦੀ ਆ।
ਤੇ ਜੇ ਤੇਰੀ ਭੂਆ ਨੂੰ ਪਤਾ ਲੱਗ ਗਿਆ ਨਾ, ਉਹਨੇ ਤੇ ਮੇਰੇ ਪੱਲੇ ਕੱਖ ਨਹੀਂ ਰਹਿਣ ਦੇਣਾ।
ਤੁਹਾਡੀ ਬੇਇੱਜ਼ਤੀ ਵੱਖਰੀ ਤੇ ਮੇਰੀ ਵੱਖਰੀ ਕਰਨੀ ਐ, ਤੇ ਮੰਮੀ ਦੀ ਸਿਹਤ ਤੇ ਫੇਰ ਕੋਈ ਅਸਰ ਨਹੀਂ ਹੋਣਾ।
ਯਾਰ ਉਹਨੇ ਫਿਰ ਖੜਨਾ ਹੀ ਖੜਨਾ ਆਪਣੀ ਮਾਂ ਨੂੰ, ਹੈਂ?
ਤੇ ਪਿੰਡ 'ਚ ਥੂ ਥੂ ਨਹੀਂ ਹੋਣੀ ਵੀ ਕੁੜੀ ਲੈ ਗਈ ਆ?
ਇਹ ਦੋਵੇਂ ਭਰਾ ਕਿਸੇ ਜੋਗੇ ਨਹੀਂ ਗੇ। ਆਹ ਗੱਲ ਹੋਣੀ ਆ ਫਿਰ।
ਇਹੋ ਗੱਲ ਹੋਣੀ ਆ ਕਿ।
ਹੈਂ, ਮੈਨੂੰ ਵੱਖਰੇ ਮਿਹਣੇ, ਤੁਹਾਨੂੰ ਵੱਖਰੇ ਮਿਹਣੇ।
ਓਏ ਆਹੋ, ਤੈਨੂੰ ਵੀ ਲੋਕਾਂ ਕਿਹਾ ਕਰਨਾ ਵਾ, ਦਾਦੀ ਇਹਦੀ ਭੂਆ ਵੱਲ ਚਲ ਗਈ ਉੱਥੇ।
ਆਹੋ। ਵੀ ਸੌਖੀ ਨਹੀਂ ਸੀ, ਆਉਂ ਹੀ ਜਾਉਂ ਹੀ, 20 ਕੁ ਲੋਕੀ ਗੱਲਾਂ ਕਰਦੇ ਅੱਜ ਕੱਲ੍ਹ। ਤੁਹਾਨੂੰ ਪਤਾ ਤਾਂ ਹੈਗਾ ਸਾਰੀ ਗੱਲ ਦਾ।
ਹੁਣ ਹੈ ਕਿੱਥੇ ਮਾਂ ਤੇਰੀ?
ਪਤਾ ਨਹੀਂ ਮੈਨੂੰ ਕਿੱਥੇ ਆ।
ਹੈਂ?
ਇੱਥੇ ਕਿਤੇ ਫੋਨ ਫਾਨ ਲੱਗੇ ਹੋਣੇ ਕਿਸੇ ਨੇ ਜਾਂ ਲੰਮੇ ਪਏ ਹੋਣੇ, ਹੋਰ ਕਰਨਾ ਵਾ।
ਯਾਰ ਬੜੀ ਮਾੜੀ ਗੱਲ ਵਾ, ਹੈਂ। ਮੈਂ ਤੇ ਆਂਹਦਾ ਵੀ ਚੱਲ ਢੱਕਿਆ ਰਹੇ ਕੰਮ, ਪਰ ਇਹ ਬਹੁਤ ਵੱਧ ਜਾਣਾ ਵਾ।
ਕੰਮ ਢੱਕਿਆ ਢੁੱਕਿਆ ਨਹੀਂ ਗਾ ਰਹਿਣਾ, ਕੰਮ ਵਧਣਾ ਹੀ ਵਧਣਾ ਜੀ। ਤੇ ਇਹਨਾਂ ਚੰਗਾ ਵੀ ਆਪਣਾ ਘਰ ਸੰਭਾਲ ਲਓ, ਹੁਣ ਮੰਮੀ ਨਾਲ ਗੱਲ ਕਰ ਲਓ ਚੰਗੀ ਤਰ੍ਹਾਂ ਵੀ ਤੂੰ ਚਾਹੁੰਦੀ ਕੀ ਆ।
ਜਾ ਜਾਨਾ ਯਾਰ।
ਆਹੋ, ਚੰਗਾ ਜਾ ਕੇ ਤੇ ਗੱਲ ਕਰ ਲਓ।
ਚੰਗਾ ਮੈਨੂੰ ਦੱਸਤਾ ਈ ਉਹ। ਆਹੋ। ਨਹੀਂ ਤੇ ਮੈਂ ਫੇਰ ਨੇਰੇ ਚ ਰਹਿ ਜਾਣਾ।
ਉਹ ਤੇ ਜੇ ਮੈਂ ਜ਼ਿਆਦਾ ਜ਼ੋਰ ਲਾਉਂਦੇ ਫਿਰ ਭੂਆ ਨੂੰ ਫੋਨ ਲਾਉਣਾ ਪੈਣਾ ਸੀਗਾ।
ਉਹੋ ਤੇ ਗੱਲ ਵਾ।
ਤੇ ਦਾਦੀ ਵਿਚਾਰੀ ਕੀ ਕਰੇ ਫਿਰ? ਨੱਕੋਂ ਫਾਹਿਆ ਬੰਦਾ ਕੀ ਕਰਦਾ ਹੁੰਦਾ ਫਿਰ? ਫੋਨ ਹੀ ਕਰਦਾ ਆਪਣੇ ਭੈਣ ਭਰਾਵਾਂ ਨੂੰ।
ਬਿਲਕੁਲ, ਬਿਲਕੁਲ।
ਵੀ ਆਓ ਤੇ ਆਹ ਕੰਮ ਹੋਣ ਡਿਆ ਮੇਰੇ ਨਾਲ।
ਓਏ ਆਹੋ ਯਾਰ, ਇਹ ਤੇ ਗੱਲ ਤੇਰੀ ਠੀਕ ਐ। ਮੈਨੂੰ ਇਹ ਆ ਵੀ ਕਿਤੇ ਮਾਮਾ ਆ ਗਿਆ ਨਾ, ਉਹਨੇ ਤੇ ਸਾਡੇ ਪੱਲੇ ਰਹਿਣ ਕੱਖ ਨਹੀਂ ਦੇਣਾ, ਜਿਸ ਤਰ੍ਹਾਂ ਦਾ ਉਹ ਹੈਗਾ ਵਾ। ਠੀਕ ਨਹੀਂ?
ਮਾਮੇ ਨੇ ਤਾਂ ਰੌਲਾ ਚੰਗਾ ਕਪੱਤ ਕਰਕੇ ਜਾਣਾ ਇੱਥੇ।
ਉਹੋ ਤੇ ਗੱਲ ਆ।
ਸਿਰ 'ਚ ਸਵਾਹ ਪਾ ਕੇ ਜਾਣੀ ਥੋੜੀ ਹੱਟ ਠੋਕ ਕੇ।
ਬੜੀ ਮਾੜੀ ਗੱਲ ਵਾ ਯਾਰ।
ਹਾਂ।
ਚੱਲ ਵੇਖਣਾ।
ਏਦਾਂ ਜਾ ਕੇ ਮੰਮੀ ਨਾਲ ਗੱਲ ਕਰਕੇ ਆਓ।
ਇਹਨੇ ਨਾ ਘਰ ਦਾ ਬੇੜਾ ਗਰਕ ਕਰਾ ਦੇਣਾ ਈ ਵੇਖ।
ਤਮਾਸ਼ਾ ਬਣ ਗਿਆ ਸਾਰੇ ਪਾਸੇ।
ਆ ਪੁੱਤ ਜੁੱਤੀ ਮਾੜੀ ਜਿਹੀ ਉਹਨੂੰ ਕਰੀਂ।
ਆ ਲਓ, ਆ ਲਓ, ਪਾ ਲਓ। ਤੇ ਜਾ ਕੇ ਚੰਗੀ ਤਰ੍ਹਾਂ ਗੱਲ ਕਰਕੇ ਆਇਓ।
ਮੇਰੀ ਗੱਲ ਸੁਣ, ਤੇ ਤੂੰ ਹੀ ਸਮਝਾਵੀਂ।
ਉਹ ਮੈਂ ਤਾਂ ਰਾਤੀ ਬੜਾ ਮੱਥਾ ਮਾਰਿਆ।
ਚੱਲ ਯਾਰ, ਕੋਈ ਨਹੀਂ, ਮੈਂ ਜਾਣਾ। ਜੀਵਨ।
ਹਾਂਜੀ।
ਤੂੰ ਨਹੀਂ ਨਾ ਆਪਣੀ ਹਰਕਤਾਂ ਤੋਂ ਬਾਜ਼ ਆਈ।
ਲੈ ਦੱਸ, ਮੈਨੂੰ ਪਹਿਲਾਂ ਹੀ ਪਤਾ ਸੀਗਾ ਵੀ ਮੇਰੇ ਤੱਕ ਚਿੱਠਾ ਨਵਾਂ ਆਉਣ ਹੀ ਵਾਲਾ ਵਾ, ਤੇ ਆ ਗਿਆ ਨਾ, ਵੇਖ ਲਓ।
ਯਾਰ, ਚਿੱਠੇ ਨਵੇਂ ਦੀ ਕਿਹੜੀ ਗੱਲ ਵਾ, ਹੈਂ? ਮੈਨੂੰ ਸੈਰਸ ਦੱਸਣ ਡਿਆ ਸੀ।
ਕੀ ਦੱਸਦਾ ਸੀ ਸੈਰਸ?
ਕਹਿੰਦਾ ਬੀਬੀ ਕਹਿਣ ਡਈ ਸੀ ਵੀ ਭੂਆ ਆਪਣੀ ਨੂੰ ਫੋਨ ਲਾ, ਤੇ ਮੈਂ ਕਿਹਾ ਕੀ ਐਡੀ ਨੌਬਤ ਕੀ ਆ ਗਈ ਫੋਨ ਲਾਉਣ ਵਾਲੀ? ਕਹਿੰਦਾ ਵੀ ਮੰਮੀ ਫੇਰ ਉਹ ਕੰਮਾਂ ਤੇ ਤੁਰ ਪਈ ਐ।
ਉਹ ਮੈਂ ਕਿਸੇ ਕੰਮਾਂ ਤੇ ਨਹੀਂ ਤੁਰੀ, ਹੈਂ? ਮੁੰਡੇ ਨੇ ਮੈਨੂੰ ਆਣ ਕੇ ਦੱਸਿਆ ਵੀ ਕਹਿਣ ਡਈ ਸੀ ਦਾਦੀ ਵੀ ਭੂਆ ਨੂੰ ਫੋਨ ਲਾਓ। ਦੱਸ, ਇਹ ਕਿਹੜਾ ਕੰਮ ਆ ਵੀ ਚੁੱਕੀ ਗੱਲ ਤੇ ਭੂਆ ਦੇ ਕੰਨ 'ਚ, ਚੁੱਕੀ ਗੱਲ ਤੇ ਭੂਆ ਦੇ ਕੰਨ 'ਚ। ਇੰਨਾ ਸ਼ੁਕਰ ਤੁਹਾਡੀ ਮਾਤਾ ਕੋਲ ਫੋਨ ਹੈ ਨਹੀਂ ਆ। ਜੇ ਤੁਹਾਡੀ ਮਾਤਾ ਕੋਲ ਕਿਤੇ ਫੋਨ ਹੁੰਦਾ ਨਾ, ਉਹਨੇ ਤੇ ਕਈ ਕੁਛ ਕਰ ਛੱਡਣਾ ਸੀ ਇਸ ਵੇਲੇ ਨੂੰ।
ਯਾਰ ਮੇਰੀ ਸੁਣ ਗੱਲ, ਘਰ 'ਚ ਗੱਲ ਹੋਈ ਤੇ ਗੱਲ ਬਾਹਰ ਨਿਕਲੀ ਆ। ਮੇਰੀ ਸੁਣ ਲੈ ਗੱਲ, ਆਪਣਾ ਦਿਮਾਗ ਟਿਕਾਣੇ ਕਰ ਲੈ, ਤੈਨੂੰ ਮੈਂ ਦੱਸਾਂ ਗੱਲ। ਉਹਨਾਂ ਤੇਰਾ ਭਰਾ ਸੱਦ ਕੇ ਤੇਰੀ ਬੇਇੱਜ਼ਤੀ ਕਰਾਉਣੀ ਪਈ ਮੈਨੂੰ।
ਲੈ, ਇਸ ਗੱਲ 'ਚ ਮੇਰਾ ਭਰਾ ਕਾਹਲੀ ਸੱਦਣਾ ਵਾ?
ਹੈਂ?
ਮੇਰੇ ਭਰਾ ਨੇ ਕੀ ਮਾੜਾ ਕੀਤਾ ਤੁਹਾਡਾ?
ਤੇ ਮੇਰੀ ਮਾਂ ਨੇ ਕੀ ਤੇਰਾ ਮਾੜਾ ਕੀਤਾ ਵਾ? ਹੈਂ?
ਮੈਂ ਕਦੋਂ ਕਹਿੰਦੀ ਤੁਹਾਡੀ ਮਾਂ ਨੇ ਮੇਰਾ ਮਾੜਾ ਕੀਤਾ ਵਾ? ਠੀਕ ਆ ਨਾ?
ਮੈਨੂੰ ਇਹ ਨਹੀਂ ਸਮਝ ਵੀ ਜੀਵਨਾ ਤੈਨੂੰ ਕਹਿੰਦੀ ਕੀ ਆ। ਉਦੋਂ ਤੂੰ ਮਾਫੀਆਂ ਮੰਗਦੀ ਇੱਥੇ, ਮੈਂ ਭੈਣ ਜੀ ਹੁਣ ਨਹੀਂ ਕਰਦੀ, ਮੈਂ ਭੈਣ ਜੀ ਹੁਣ ਨਹੀਂ ਕਰਦੀ, ਜਾਂ ਉਦੋਂ ਗੱਲ ਕਰਦੀ, ਉਹ ਆਪਣੇ ਨਾਲ ਚੱਲ ਜਾਂਦੀ ਤੇ ਤੇਰੀ ਜਾਨ ਸੁਖੀ ਹੋ ਜਾਂਦੀ। ਹੈਂ? ਤੇ ਜੇ ਤੂੰ ਇਹੋ ਕੰਮ ਹੀ ਕਰਨਾ ਸੀ, ਉਹਦੇ ਨਾਲ ਜਾਣ ਦਿੰਦੀ ਉਦੋਂ। ਉਦੋਂ ਝੋਲਾ ਫੜ ਕੇ, ਨਹੀਂ ਮੈਂ ਹੁਣ ਬੀਬੀ ਜੀ ਨੂੰ ਕੁਛ ਨਹੀਂ ਕਹਿੰਦੀ, ਹੁਣ ਮਾਤਾ ਜੀ ਨੂੰ ਕੁਛ ਨਹੀਂ ਕਹਿੰਦੀ। ਇਸ ਤਰ੍ਹਾਂ ਨਾ ਕਰਿਆ ਕਰ, ਠੀਕ ਆ? ਸਿਆਣੀ ਆ ਤੇ ਸਿਆਣੀ ਬਣ ਕੇ ਰਹੋ।
ਮੇਰੀ ਗੱਲ ਸੁਣੋ, ਮੇਰਾ ਨਹੀਂ ਕੋਈ ਵੀ ਕਸੂਰ। ਤੁਹਾਡੀ ਜਿਹੜੀ ਭਰਜਾਈ ਆ ਨਾ, ਉਹਨੇ ਮੇਰੇ ਕੰਨ ਭਰੇ ਸੀਗੇ।
ਭਰਜਾਈ ਨੇ ਕੰਨ ਭਰੇ ਸੀ, ਉਹ ਤੈਨੂੰ ਆਖੂਗੀ ਵੀ ਜਾ ਕੇ ਨਹਿਰ 'ਚ ਛਾਲ ਮਾਰ ਦੇ ਤੇ ਮਾਰ ਦੇਂਗੀ, ਹੈਂ?
ਹੁਣ ਨਾ
ਹਰ ਬੰਦਾ ਆਪਣੇ ਘਰ ਨੂੰ ਸਿਆਣਾ ਹੁੰਦਾ ਵਾ। ਲੋਕੀ ਲੋਕਾਂ ਦੇ ਘਰ ਪੁੱਟਦੇ ਆ, ਆਪਣਾ ਕਿਉਂ ਨਹੀਂ ਪੁੱਟਦੀ ਉਹ?
ਆਪਣੇ ਕਿੱਡੇ ਪਿਆਰ ਨਾਲ ਆਵਾਜ਼ਾਂ ਮਾਰਦੀ, ਫਲਾਣਾ ਸੋ, ਢੀਂਗੜਾ ਸੋ, ਹੈਂ?
ਚੱਲ ਮੇਰੀ ਗੱਲ ਸੁਣੋ, ਜੇ ਮੇਰੇ ਕੋਲ ਦੋਹਰੇ ਗਲਤੀ ਹੋ ਗਈ ਆ ਨਾ, ਤੇ ਮੈਨੂੰ ਮਾਫੀ ਦੇ ਦਿਓ, ਤੇ ਮੈਂ ਮੁੜ ਕੇ ਹੁਣ ਇਦਾਂ ਨਹੀਂ ਕਰਦੀ। ਇਦਾਂ ਕਰੋ, ਪਰ ਭੈਣ ਜੀ ਤੱਕ ਗੱਲ ਨਹੀਂ ਪਹੁੰਚਣੀ ਚਾਹੀਦੀ, ਠੀਕ ਵਾ ਨਾ? ਇਸ ਗੱਲ ਦੀ ਮੈਨੂੰ ਵੀ ਸ਼ਰਮ ਵਾ ਵੀ ਮੇਰੇ ਕੋਲ ਗਲਤੀ ਹੋ ਗਈ ਆ ਫੇਰ ਦੁਬਾਰਾ। ਚੱਲ ਹੁਣ ਮੁੜ ਕੇ ਜੇ ਹੁਣ ਕਰੂੰਗੀ ਨਾ, ਫਿਰ ਜੋ ਤੁਹਾਡਾ ਜੀ ਕਰੂਗਾ ਉਹ ਕਰ ਲਿਓ।
ਮੈਨੂੰ ਤੇਰੇ ਤੇ ਮਾਸਾ ਯਕੀਨ ਨਹੀਂ ਗਾ, ਤੈਨੂੰ ਮੈਂ ਦੱਸਾਂ ਗੱਲ। ਮੈਂ ਸਟਾਮ ਲਿਆ ਕੇ ਨਾ ਗੁਰਦਾਸਪੁਰੋਂ, ਉੱਤੇ ਤੇਰੇ ਸਾਈਨ ਕਰਾਉਣੇ ਆ ਤੇ ਫੇਰ ਮੈਂ ਗੱਲ ਮੰਨੂਗਾ ਵੀ ਵਾਕਿਆ ਹੀ ਇਹ ਗੱਲ ਇਸ ਤਰ੍ਹਾਂ ਵਾ। ਨਾਲੇ ਤੈਨੂੰ ਪਤਾ ਹੋਵੇ ਮੈਂ ਵੀ ਕਿਤੇ ਸਾਈਨ ਕੀਤੇ ਆ।
ਮੇਰੀ ਗੱਲ ਸੁਣੋ, ਸਟਾਂਪ ਪੇਪਰ ਲਿਆਉਣ ਦੀ ਕੋਈ ਲੋੜ ਨਹੀਂ ਗੀ, ਮੇਰੇ ਤੇ ਯਕੀਨ ਕਰੋ, ਮੈਂ ਚੁੱਕਣਾ ਚ ਆ ਗਈ ਸੀਗੀ। ਤੁਹਾਡੀ ਭਰਜਾਈ ਘਰ ਆ ਗਈ ਸੀ ਉਦਣ, ਆਂਦੀ ਤੁਹਾਡੇ ਘਰ ਕੌਣ ਆਇਆ ਸੀਗਾ? ਮੈਂ ਤੇ ਕੰਧਾਂ ਨਾਲ ਗੱਲਾਂ ਲੱਗ ਲੱਗ ਸੁਣਦੀ ਸੀਗੀ ਤੇ ਮੈਂ ਉਹਦੀਆਂ ਗੱਲਾਂ ਵਿੱਚ ਆ ਗਈ, ਉਹਨੇ ਮੈਨੂੰ ਉਲਟੀਆਂ ਪੁਲਟੀਆਂ ਗੱਲਾਂ ਬੜੀਆਂ ਦੱਸੀਆਂ ਤੇ ਐਵੇਂ ਮੈਨੂੰ ਉਸੇ ਦੇੜੀ ਮੁੜ ਕੇ ਉਹ ਆ ਗਏ ਔਂਤਰੇ, ਉਹਦਾ ਭਤੀਆ ਆ ਗਿਆ ਬੀਜੀ ਦਾ, ਤੇ ਮੈਂ ਕੀ ਕਰਦੀ?
ਮੇਰੀ ਗੱਲ ਸੁਣ ਲਾ, ਜੇ ਉਹ ਭੁੱਲ ਭੁਲੇਖੇ ਆ ਹੀ ਗਿਆ ਸੀ ਕਿਤੇ, ਤੇ ਤੂੰ ਹੀ ਥੋੜੀ ਬਹੁਤੀ ਦਿਮਾਗ ਆਪਣਾ ਲਾਉਂਦੀ, ਹੈਂ? ਉਹਨੇ ਸਭ ਕੁਝ ਲਿਆ ਕੇ ਰੱਖਿਆ ਸੀ ਸੈਰਸ ਕੋਲੋਂ ਮੰਗਾ ਕੇ ਵੀ ਚੱਲ ਆਊਗਾ ਤੇ ਚੱਲ ਕੋਈ ਨਹੀਂ, ਮਾੜਾ ਮੋਟਾ ਕਰਾਂਗੇ ਕੁਛ ਨਾ ਕੁਛ।
ਮੈਂ ਉਹਦੀ ਚੁੱਕਣਾ ਚ ਆਉਣ ਕਰਕੇ ਨਾ ਆਹ ਕੰਮ ਕਰ ਲਿਆ ਖਰਾਬ ਆਪਣੇ ਹੱਥੀਂ, ਤੇ ਹੁਣ ਤੁਸੀਂ ਤੇ ਮੈਨੂੰ ਮਾਫ ਕਰੋ। ਮੈਂ ਨਹੀਂ ਕਰਦੀ।
ਅੱਗੇ ਸਾਰੇ ਕੰਮ ਕਰਨੀ ਆ ਨਾ, ਹੈਂ? ਕਿ ਜਾਂ ਉੱਤੋਂ ਸਿਰ 'ਚ ਸਵਾਹ ਪਾਉਣ ਦੀ ਆਦਤ ਪਈ ਆ ਕਰ ਕਤਰ ਕੇ।
ਹੁਣ ਮੈਨੂੰ ਸਮਝ ਆ ਗਈ, ਉਹ ਮੇਰਾ ਘਰ ਪੁੱਟਣ ਆਈ ਸੀਗੀ।
ਘਰ ਪੁੱਟਣ ਆਈ।
ਵੀ ਮੇਰੇ ਘਰ ਤੇ ਮਾਤਾ ਨਹੀਂ ਰਹੀ ਤੇ ਇਹਦੇ ਘਰੋਂ ਵੀ ਕੱਢ ਦਿੰਨੀ ਆ ਤਾਂ ਇਹਦੇ ਸਿਰ 'ਚ ਸੁਆਹ ਪਊਗੀ। ਮੈਨੂੰ ਪਤਾ ਵਾ, ਉਹ ਸਾਰੀਆਂ ਚਾਲਾਂ ਖੇਡਦੀ ਆ। ਹੁਣ ਮੈਨੂੰ ਉਹਦੀ ਚਾਲ ਸਮਝ ਆ ਗਈ ਆ। ਆਹ ਵੇਖੋ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ। ਮਾਂ ਮੇਰੀ ਕਿੰਨਾ ਕੁ ਚਿਰ ਬਹਿ ਰਹਿਣਾ ਉਹਨੇ ਇੱਥੇ, ਹੈਂ? ਇੱਥੇ ਕੋਈ ਇੱਟ ਲਾ ਕੇ ਆਇਆ ਵਾ? ਕੀ ਪਤਾ ਕਿਹਦੀ ਵਾਰੀ ਪਹਿਲੋਂ ਆ ਜਾਣੀ ਆ। ਉਹ ਦਿਮਾਗ ਕੋ ਸੋਚਿਆ ਕਰ, ਠੀਕ ਆ?
ਚਲੋ ਕੋਈ ਨਹੀਂ, ਹੁਣ ਮੈਂ ਮਾਫੀ ਮੰਗਣੀ, ਤੁਹਾਡੀ ਮੰਮੀ ਆਉਂਦੀ, ਮੈਂ ਉਹਦੇ ਕੋਲ ਮਾਫੀ ਮੰਗ ਲੈਣੀ ਆ। ਹੋਰ ਇਹ ਤੋਂ ਵੱਡੀ ਕਿਹੜੀ ਗੱਲ ਹੋ ਸਕਦੀ ਆ? ਹੁਣ ਗਾਂਹ ਤੋਂ ਕੋਈ ਭੈਣ ਭਰਾ ਆਊਗਾ ਨਾ, ਸਿਰ ਮੱਥੇ।
ਯਾਰ ਮੇਰੀ ਗੱਲ ਸੁਣ ਲਾ, ਗਲਤੀ ਕਰਕੇ ਮਾਫੀ ਮੰਗ ਲੈਣੀ, ਗਲਤੀ ਕਰਕੇ ਮਾਫੀ ਮੰਗ ਲੈਣੀ, ਇਹ ਗੱਲ ਥੋੜੀ ਬਣਦੀ ਆ।
ਤੇ ਫਿਰ ਤੁਸੀਂ ਦੱਸੋ ਮੈਂ ਕੀ ਕਰਾਂ? ਸਜ਼ਾ ਦੇ ਦਿਓ ਕੋਈ ਮੈਨੂੰ ਦੇ ਸਕਦੇ ਜੇ ਤੇ।
ਸਜ਼ਾ ਤੈਨੂੰ ਮੈਂ ਕਾਹਦੀ ਦਵਾਂ? ਸਿਆਣੀ ਬਿਆਣੀ ਤੂੰ ਹੈਗੀ ਆ, ਹੈਂ? ਆਹ ਧੌਲਾ ਤੇਰਾ ਸਾਰਾ ਚਿੱਟਾ ਹੋਇਆ ਸਿਰ ਦਾ।
ਮੇਰੀ ਗੱਲ ਸੁਣੋ ਨਾ, ਇੱਕ ਬੰਦਾ ਜਦੋਂ ਮਾਫੀ ਮੰਗਣ ਡਿਆ, ਨੀਣ ਡਿਆ ਵਾ ਵੀ ਮੈਨੂੰ ਮਾਫ ਕਰ ਦਿਓ, ਉੱਤੋਂ ਤੁਸੀਂ ਉਲਟੀਆਂ ਮੈਨੂੰ ਹੋਰ ਗੱਲਾਂ ਕਰਨ ਡਏ ਜੇ। ਗੱਲ ਨੂੰ ਛੱਡੀਦਾ ਹੁੰਦਾ ਕਿ ਗੱਲ ਨੂੰ ਵਧਾਈਦਾ ਹੁੰਦਾ ਵਾ?
ਉਹ ਮੈਂ ਆਂਹਦਾ ਸੀ ਵੀ ਪਿੰਡ 'ਚ ਇੱਜ਼ਤ ਹੈਗੀ ਤੇ ਬਣੀ ਰਹੇ।
ਪਿੰਡ 'ਚ ਇੱਜ਼ਤ ਛੱਡੋ, ਤੁਹਾਡਾ ਪੁੱਤ ਜਵਾਨ ਹੋਇਆ ਵਾ, ਅੱਜ ਵਿਆਹੀਏ ਤੇ ਘਰ ਨੂੰਹ ਆ ਜਾਂਦੀ ਆ, ਤੇ ਫਸਾਦ ਪੈਣੇ ਚੰਗੀ ਗੱਲ ਵਾ? ਬਸ ਤੁਹਾਡੇ ਅਗਾੜੀ ਹੱਥ ਜੋੜ ਕੇ ਇੱਕੋ ਬੇਨਤੀ ਆ।
ਫਸਾਦ ਤੇ ਤੂੰ ਪਾਉਂਦੀ ਆ। ਨਾ ਮੇਰਾ ਫਸਾਦ ਆ, ਨਾ ਤੇਰੇ ਮੁੰਡੇ ਦਾ।
ਬੇਨਤੀ ਇੱਕੋ ਹੀ ਆ ਮੇਰੀ, ਸੁਣ ਲਓ ਗੱਲ, ਤੁਹਾਡੀ ਭਰਜਾਈ ਨਹੀਂ ਮੇਰੇ ਘਰ ਵੜਨੀ ਚਾਹੀਦੀ। ਉਹੋ ਹੀ ਆਣ ਕੇ ਮੈਨੂੰ ਚੁੱਕਣਾ ਦੇ ਕੇ
ਮੇਰੀ ਗੱਲ ਸੁਣ ਲਾ, ਮੈਂ ਉਹਦੇ ਨਾਲ ਸਿਰ ਮੂੰਹ ਲਾਉਂਦਾ ਚੰਗਾ ਲੱਗਦਾ ਵਾ, ਹੈਂ? ਉਹਨੂੰ ਆਪ ਹੀ ਕਹਿ ਦੀਂ, ਖਬਰਦਾਰ ਜੇ ਮੇਰੇ ਘਰ ਵੜੀ ਮੁੜ ਕੇ ਤੇ, ਠੀਕ ਆ? ਸਾਡਾ ਹੱਸਦਾ ਵਸਦਾ ਘਰ ਕਿਉਂ ਲੱਗੀ ਖਰਾਬ ਕਰਨ ਤੂੰ, ਹੈਂ?
ਚਲੋ ਕੋਈ
ਉਹਨੂੰ ਕਹਿ, ਜਦੋਂ ਮੈਂ ਨਹੀਂ ਤੇਰੇ ਘਰ ਆਉਂਦੀ, ਤੂੰ ਕੀ ਮੇਰੇ ਘਰ ਲੈਣ ਆਉਂਦੀ ਆ?
ਤੁਸੀਂ ਫਿਕਰ ਕਾਹਨੂੰ ਕਰਦੇ ਜੇ, ਮੈਂ ਆਪੇ ਹੀ ਕਹਿ ਦੂੰਗੀ ਉਹਨੂੰ, ਠੀਕ ਵਾ ਨਾ?
ਆਪਣਾ ਕਮਾਉਣਾ, ਆਪਣਾ ਖਾਣਾ, ਹੈਂ? ਤੀਜਾ ਬੰਦਾ ਕੌਣ ਹੁੰਦਾ ਸਾਡੇ 'ਚ ਗੱਲ ਕਰਨ ਵਾਲਾ? ਤੇਰਾ ਆਪਣਾ ਦਿਮਾਗ ਹੈ ਨਹੀਂਗਾ? ਤੈਨੂੰ ਕੱਲ ਕੋਈ ਕਹਿ ਦੂਗੀ, ਭਰਾ ਲੈ ਟੱਬਰ ਆਪਣੇ ਨੂੰ, ਆਹ ਮਰਨ ਵਾਲੀਆਂ ਗੋਲੀਆਂ ਤੇ ਪਾ ਦੇਂਗੀ ਦਾਲ ਸਬਜ਼ੀ 'ਚ?
ਜਦੋਂ ਇੱਕ ਵਾਰੀ ਮੈਂ ਮੰਗੀ ਮਾਫੀ ਹੁਣ ਤੁਹਾਡੇ ਕੋਲ, ਹੁਣ ਜਾਣ ਦੋ, ਜਾਣ ਦੋ, ਖਲਾਸੀ ਕਰੋ ਮੇਰੀ।
ਉਹ ਜਾਣ ਦਿਆ ਕਰ ਯਾਰ, ਗਲਤੀ ਕਰਕੇ।
ਮਾਫ ਕੀਤਾ ਕਿ ਨਹੀਂ ਕੀਤਾ ਹੁਣ ਅਜੇ ਵੀ?
ਉਹ ਚੱਲ ਮਾਫੀ ਮਾਫੀ ਆ, ਜੇ ਤੂੰ ਗਾੜੀ ਦਿਮਾਗ ਆਪਣਾ ਸੈੱਟ ਰੱਖੇਂਗੀ ਤੇ।
ਕੋਈ ਨਹੀਂ, ਮੈਂ ਦਿਮਾਗ ਆਪਣਾ ਸੈੱਟ ਰੱਖੂੰਗੀ ਤੇ ਤੁਹਾਡੀ ਮਾਂ ਨੂੰ ਆਪਣੀ ਮਾਂ ਹੀ ਸਮਝੂੰਗੀ, ਠੀਕ ਆ ਨਾ? ਬਸ ਹੁਣ ਨਹੀਂ ਮੈਂ ਕਰਦੀ ਅੱਜ ਤੋਂ ਬਾਅਦ।
ਫਿਰ ਤੇ ਬੜਾ ਵਧੀਆ ਹੋ ਜਾਊਗਾ, ਲੜਾਈ ਸਾਰੀ ਮਿਟ ਜਾਂਦੀ ਆ ਜੇ ਤੂੰ ਆਪਣੀ ਮਾਂ ਵਾਂਗੂ ਸਮਝਣ ਲੱਗ ਪਏ ਉਹਨੂੰ ਤੇ, ਹੈਂ?
ਨਹੀਂ, ਹੁਣ ਨਹੀਂ ਮੈਂ ਕੁਛ ਵੀ ਕਹਿੰਦੀ। ਮੇਰੇ ਕੋਲ ਬੜੀਆਂ ਗਲਤੀਆਂ ਹੋ ਗਈਆਂ ਵਾ ਤੇ ਫੇਰ ਵੱਡੀ ਗਲਤੀ ਕਰਤੀ ਮੈਂ। ਹੁਣ ਨਹੀਂ ਮੈਂ ਗਲਤੀ ਕਰਦੀ, ਬਸ ਲਾਸਟ ਵਾਰੀ ਦੇ ਦਿਓ ਮੈਨੂੰ ਮਾਫੀ।
ਉਹ ਚੱਲ ਹੱਥ ਨਾ ਜੋੜ, ਆਪਣਾ ਦਿਮਾਗ ਸੈੱਟ ਰੱਖ। ਚੰਗਾ।
ਚੱਲ ਸ਼ੁਕਰ ਆ, ਮੈਨੂੰ ਮਾਫ ਕਰਤਾ। ਮੈਨੂੰ ਵੀ ਰਮਨ ਚੁੱਕ ਗਈ ਸੀਗੀ, ਤਾਂ ਕਰਕੇ ਮੈਂ ਦੁਬਾਰਾ ਗਲਤੀਆਂ ਕਰ ਬੈਠੀ। ਜੇ ਹੁਣ ਭੈਣ ਜੀ ਤੱਕ ਗੱਲਾਂ ਜਾਂਦੀਆਂ ਤੇ ਉਹਨਾਂ ਨੇ ਮੇਰੇ ਸਿਰ 'ਚ ਛਿੱਤਰ ਹੀ ਮਾਰਨੇ ਸੀਗੇ, ਤੇ ਉਦਣ ਤੂੰ ਕੀ ਕਹਿੰਦੀ ਸੀ ਤੇ ਹੁਣ ਕੀ ਕਹਿੰਦੀ ਆ। ਇੱਕ ਤੇ ਨਾ ਇਹੋ ਜਿਹਾ ਗੁਆਂਢ ਨਾ ਹੋਵੇ ਗੰਦਾ, ਜਿਹੜਾ ਚੁੱਕਣਾ ਦਿੰਦਾ 24 ਘੰਟੇ। ਹੁਣ ਏਦਾਂ ਕਰੂੰਗੀ, ਹੁਣ ਨਾ ਆਪਣੇ ਆਪ ਨੂੰ ਸੁਧਾਰਨੀ ਆ ਤੇ ਆਪਣੇ ਘਰ ਨੂੰ ਸਵਰਗ ਬਣਾਉਂਗੀ ਮੈਂ। ਨਾਲੇ ਮੰਮੀ ਤੇ ਘਰ ਬੈਠੀ ਆ, ਉਹ ਤੇ ਘਰ ਦਾ ਜਿੰਦਰਾ ਵਾ, ਜਦੋਂ ਮਰਜ਼ੀ ਛੱਡ ਕੇ ਘਰੋਂ ਮੈਂ ਚਲ ਜਾਂਦੀ ਆ, ਮੈਨੂੰ ਫਿਕਰ ਤੇ ਨਹੀਂ ਨਾ ਹੁੰਦਾ ਕੋਈ। ਪਤਾ ਨਹੀਂ ਕਿਉਂ ਮੇਰੀ ਮੱਤ ਤੇ ਪਰਦਾ ਪੈ ਜਾਂਦਾ ਵਾ ਫੇਰ। ਚੱਲ ਕੋਈ ਨਹੀਂ, ਅੱਜ ਮੰਮੀ ਆਊਗੀ ਨਾ ਤੇ ਅੱਜ ਮੈਂ ਵਧੀਆ ਤਰੀਕੇ ਦੇ ਨਾਲ ਨਾ ਰੋਟੀ ਪਾਣੀ ਦਊਂਗੀ, ਹੱਸ ਖੇਡ ਕੇ ਮਿਲੂੰਗੀ ਤੇ ਆਪੇ ਸਾਰਾ ਕੁਝ ਵਧੀਆ ਹੋ ਜਾਣਾ ਵਾ। ਆਪੇ ਸਾਡੇ ਘਰ ਵਿੱਚ ਖੁਸ਼ੀਆਂ ਆਉਣ ਡੈ ਪੈਣੀਆਂ ਵਾ। ਤੇ ਨਾਲੇ ਮੁੰਡਾ ਵੀ ਇੰਨਾ ਖੁਸ਼ ਹੁੰਦਾ ਵਾ, ਉਹ ਵੀ ਦਾਦੀ ਦਾਦੀ ਕਰਦਾ ਫਿਰਦਾ ਵਾ, ਤੇ ਇਹ ਵੀ ਕਿੰਨਾ ਕਰਦੇ ਆਪਣੀ ਮਾਂ ਦੇ ਨਾਲ, ਤੇ ਮੈਂ ਐਵੇਂ ਬੇਵਕੂਫ ਬਣ ਗਈ ਉਹਦੇ ਪਿੱਛੇ ਲੱਗ ਕੇ। ਪਰ ਨਾ ਏਦਾਂ ਨਹੀਂ ਕਰਨਾ ਚਾਹੀਦਾ। ਮੈਂ ਤਾਂ ਸਾਰਿਆਂ ਨੂੰ ਹੱਥ ਜੋੜ ਕੇ ਕਹਿੰਦੀ ਆ ਵੀ ਜਿਹੜੇ ਬਜ਼ੁਰਗ ਹੁੰਦੇ ਆ ਨਾ, ਉਹ ਘਰ ਦੀ ਸ਼ਾਨ ਹੁੰਦੇ ਆ। ਉਹਨਾਂ ਨੂੰ ਕਦੀ ਨਾ ਮਾੜਾ ਚੰਗਾ ਬੋਲੋ। ਇਸ ਗੱਲ 'ਚ ਰੱਬ ਵੀ ਨਾਰਾਜ਼ ਹੁੰਦਾ ਵਾ। ਸਤਿ ਸ਼੍ਰੀ ਅਕਾਲ ਜੀ
ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅੱਜ ਸਾਡੀ ਕੰਪਲੀਟ ਹੋ ਗਈ ਵੀਡੀਓ ਨੁੰਹ ਹੱਥੋਂ ਸੱਸ ਪਰੇਸ਼ਾਨ, ਹਨਾ? ਤੇ ਇਹਦੇ ਵਿੱਚ ਸਿਰਫ ਅਸੀਂ ਇੱਕ ਚੀਜ਼ ਦੱਸਣੀ ਚਾਹੀ ਆ ਵੀ ਜਿਹੜੇ ਬਜ਼ੁਰਗ ਹੁੰਦੇ ਆ, ਉਹਨਾਂ ਦੀ ਬੜੀ ਜ਼ਰੂਰਤ ਹੁੰਦੀ ਆ ਘਰਾਂ ਦੇ ਵਿੱਚ।
ਘਰ ਦਾ ਜਿੰਦਰਾ ਹੁੰਦੇ ਆ।
ਘਰ ਦਾ ਜਿੰਦਰਾ ਹੁੰਦੇ। ਜਿਨ੍ਹਾਂ ਦੇ ਘਰ ਬਜ਼ੁਰਗ ਨਹੀਂ ਹੈਗੇ, ਉਹਨਾਂ ਨੂੰ ਇਸ ਚੀਜ਼ ਦੀ ਘਾਟ ਮਹਿਸੂਸ ਹੁੰਦੀ ਆ ਵੀ ਜੇ ਸਾਡੇ ਘਰ ਬਜ਼ੁਰਗ ਹੋਵੇ ਤਾਂ ਸਾਨੂੰ ਜਿੰਦਰੇ ਮਾਰਨ ਦੀ ਲੋੜ ਨਹੀਂ ਆ। ਅਸੀਂ ਜਦੋਂ ਮਰਜ਼ੀ ਜਿੱਥੇ ਮਰਜ਼ੀ ਜਾਈਏ, ਉਹ ਬੜਾ ਫਿਕਰ ਕਰਦੇ ਆ ਘਰ ਦਾ। ਮਰਦੇ ਜਾਂਦੇ ਆ ਆਪਣੇ ਬੱਚਿਆਂ ਦੇ ਨਾਲ। ਤੇ ਸਾਨੂੰ ਵੀ ਹੁਣ ਪਤਾ ਨਾ ਇਸ ਗੱਲ ਦਾ, ਅਸੀਂ ਆਪਣੇ ਬੱਚੇ ਵੱਡੇ ਕਰਨੇ ਕਿੱਦਾਂ ਕਰਨ ਡਏ ਆ।
ਹਾਂਜੀ, ਹਾਂਜੀ।
ਹਨਾ, ਏਦਾਂ ਹੀ ਉਹਨਾਂ ਨੇ ਸਾਨੂੰ ਵੀ ਵੱਡੇ ਕੀਤਾ ਵਾ।
ਬਿਲਕੁਲ, ਬਿਲਕੁਲ ਸਹੀ ਗੱਲ।
ਤੇ ਅਸੀਂ ਜਦੋਂ ਵੱਡੇ ਹੋ ਗਏ, ਆਪਣੀ ਗ੍ਰਸਤੀ 'ਚ ਪੈ ਗਏ, ਤੇ ਅਸੀਂ ਇਹ ਸੋਚ ਲੈਂਦੇ ਆ ਵੀ ਹੁਣ ਇਹ ਬਜ਼ੁਰਗ ਜਿਹੜੇ ਐਵੇਂ ਬੋਲਦੇ ਆ, ਹਨਾ, ਉਹ ਸਾਨੂੰ ਬੁਰੇ ਲੱਗਣ ਲੱਗ ਪੈਂਦੇ ਆ। ਤੇ ਪਰ ਨਹੀਂ, ਕਿਤੇ ਨਾ ਕਿਤੇ ਇਹ ਸਾਨੂੰ ਸਮਝਣਾ ਚਾਹੀਦਾ ਵਾ ਵੀ ਉਹਨਾਂ ਨੇ ਸਾਨੂੰ ਜਨਮ ਦਿੱਤਾ ਵਾ, ਉਹਨਾਂ ਨੇ ਸਾਨੂੰ ਵੱਡੇ ਕੀਤਾ ਵਾ, ਉਹ ਸਾਡਾ ਮਾੜਾ ਨਹੀਂ ਸੋਚਦੇ, ਉਹ ਸਾਡਾ ਚੰਗਾ ਹੀ ਸੋਚਦੇ ਆ।
ਬਿਲਕੁਲ, ਬਿਲਕੁਲ।
ਤੇ ਬਸ ਅਸੀਂ ਇਹੋ ਹੀ ਕਹਿਣਾ ਚਾਹਵਾਂਗੇ ਸਾਰੇ ਭੈਣ ਭਰਾਵਾਂ ਨੂੰ ਵੀ ਆਪਣੇ ਬਜ਼ੁਰਗਾਂ ਨਾਲ ਵੱਧ ਤੋਂ ਵੱਧ ਪਿਆਰ ਕਰਿਆ ਕਰੋ, ਸਤਿਕਾਰ ਦਿਓ ਸਾਰੇ ਜਾਣੇ। ਤੇ ਸਾਡੀ ਇਹ ਸੀਰੀਜ਼ ਹੋ ਗਈ ਆ ਬੰਦ ਅੱਜ, ਤੁਸੀਂ ਬਹੁਤ ਪਿਆਰ ਦਿੱਤਾ।
ਸਹੀ ਗੱਲ।
ਤੇ ਅਗਲੀ ਨਵੀਂ ਸੀਰੀਜ਼ ਆਪਾਂ ਤੁਹਾਡੇ ਵਾਸਤੇ ਲੈ ਕੇ ਆਵਾਂਗੇ। ਤੇ ਸਟੋਰੀ ਕੋਈ ਸੋਚਣ ਡਏ ਆ ਕਿ ਵਧੀਆ ਜਿਹੀ ਸਟੋਰੀ ਹੋਵੇ
ਜਾਂ ਤੇ ਤੁਸੀਂ ਸਾਨੂੰ ਕਮੈਂਟਾਂ 'ਚ ਦੱਸੋ।
ਹਾਂ, ਤੇ ਅੱਜ ਸਾਡੀ ਇਹ ਮਤਲਬ ਐਂਡ ਹੋ ਗਿਆ ਵਾ, ਤੇ ਤੁਸੀਂ ਸਾਰੇ ਜਣੇ ਕਮੈਂਟ ਕਰੋ। ਆਪਾਂ ਇਹ ਵੀਡੀਓ ਹੁਣ ਕੱਲ, ਹਨਾ, ਕੱਲ ਪੈਣੀ ਆ।
ਤੇ ਆਪਾਂ ਫਿਰ ਮਤਲਬ ਅਗਲੇ ਦਿਨ ਬਣਾਉਣੀ ਆ ਤੇ ਦੱਸਿਓ।
ਤੁਸੀਂ ਸਾਨੂੰ ਮਤਲਬ ਕਿ ਕਮੈਂਟ 'ਚ ਦੱਸੋ ਕਿ ਆਹ ਸਟੋਰੀ ਤੇ ਬਣਾਓ।
ਹਾਂ, ਤੁਸੀਂ ਸਾਨੂੰ ਸਟੋਰੀ ਦੱਸੋ ਤੇ ਥੋੜੀ ਬਹੁਤੀ ਮਤਲਬ ਆਈਡੀਆ ਦਿਓ ਸਾਨੂੰ ਕਿ ਇਸ ਚੀਜ਼ ਤੇ ਬਣਾਓ ਸਟੋਰੀ, ਫਿਰ ਸਾਡੇ ਵਾਸਤੇ ਸੌਖਾ ਹੋ ਜਾਊਗਾ, ਨਾਲੇ ਸਾਨੂੰ ਇਹ ਪਤਾ ਲੱਗ ਜੂ ਕਿ ਤੁਹਾਨੂੰ ਕੀ ਪਸੰਦ ਵਾ। ਠੀਕ ਆ ਨਾ ਮਨਜਿੰਦਰ?
ਬਿਲਕੁਲ, ਮੈਂ ਤੇ ਇਹੋ ਗੱਲ ਕਹੂੰਗਾ ਵੀ ਜਿਨ੍ਹਾਂ ਜਿਨ੍ਹਾਂ ਦੇ ਘਰ ਮਾਂ ਪਿਓ ਹੈਗੇ ਆ ਤੇ ਉਹਨਾਂ ਨੂੰ ਵਿਚਾਰਿਆਂ ਦਾ ਸੇਵਾ ਪਾਣੀ ਕਰਿਆ ਕਰੋ।
ਹਾਂ।
ਠੀਕ ਨਹੀਂ? ਉਹਨਾਂ ਬੜਾ ਸੰਘਰਸ਼ ਕਰ ਲਿਆ ਵਾ ਹਰ ਇੱਕ ਪਿੱਛੇ।
ਬਜ਼ੁਰਗ ਜਿਹੜੇ ਉਹ ਨਹੀਂ
ਕੋਈ ਵੀ ਚੀਜ਼ ਕਿਤੇ ਰਾਹ 'ਚ ਡਿੱਗੀ ਹੋਵੇ ਜਾਂ ਕੋਈ ਵਾਧੂ ਘਾਟੂ ਹੋਵੇ, ਬੰਦਾ ਚੁੱਕ ਕੇ ਆਪਣੇ ਘਰ ਨੂੰ ਲਿਆਉਂਦਾ। ਠੀਕ ਨਹੀਂ? ਤੇ ਬਾਕੀ ਇਹ ਆ ਵੀ ਚਲੋ ਜਿੰਨਾ ਕਿਸੇ ਦਾ ਸਤਿਕਾਰ ਕਰੋਗੇ, ਮਹਾਰਾਜ ਬਹੁਤਾ ਦਿੰਦਾ। ਕਿਉਂ ਜੀਵਨ?
ਇਹ ਆ ਵੀ ਆਪਣੇ ਸਤਿਕਾਰ ਕਰੋ ਬਜ਼ੁਰਗਾਂ ਦਾ, ਬਿਲਕੁਲ, ਪਿਆਰ ਕਰੋ, ਮਾਣ ਕਰੋ ਉਹਨਾਂ ਦਾ।
ਹਾਂਜੀ, ਹਾਂਜੀ।
ਹਾਂ। ਤੇ ਉਹਨਾਂ ਦੀਆਂ ਅਸੀਸਾਂ ਲਓ।
ਬਿਲਕੁਲ, ਬਿਲਕੁਲ।
ਬਜ਼ੁਰਗਾਂ ਦੀਆਂ ਅਸੀਸਾਂ ਜਿਹੜੀਆਂ ਵਾ, ਉਹ ਸਮਝ ਲਓ ਕਿ ਰੱਬ ਦੀਆਂ ਹੀ ਆ।
ਬਿਲਕੁਲ, ਬਿਲਕੁਲ ਸਹੀ ਗੱਲ ਆ।
ਤੇ ਚਲੋ ਠੀਕ ਆ ਜੀ, ਫਿਰ ਨਵੀਂ ਸੀਰੀਜ਼ ਬਾਰੇ ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਕਿੱਦਾਂ ਦੀ ਬਣਾਈਏ। ਤੇ ਠੀਕ ਆ ਫਿਰ ਮਨਜਿੰਦਰ?
ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।